ਥੋੜ੍ਹੀ ਜਿਹੀ ਗੱਲ ਉਧਰ ਦੀ ਕਰੀਏ, ਬੜਾ ਰੋਮਾਂਚਕਾਰੀ ਖੇਡ ਹੋ ਗਈ ਹੈ, ਬੜੀ ਤੇਜ਼ ਤਰਾਰ ਖੇਡ ਵੀ ਹੈ। ਹਾਲਾਂਕਿ ਚਲੋ ਜ਼ਿੰਮੇਵਾਰੀਆਂ 'ਚ ਪੈ ਗਏ, ਹੁਣ ਵੇਖੀ ਤਾਂ ਨਹੀਂ ਜਾਂਦੀ, ਪਰ ਕਈ ਵਾਰੀ ਖਬਰਾਂ ਕਈ ਇਹੋ ਜਿਹੀਆਂ ਆਉਂਦੀਆਂ ਨੇ ਕਿ ਯਾਰ ਕਮਾਲ ਹੈ ਵੀ ਮੁੰਡੇ ਐਡੇ ਤੇਜ਼ ਤੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਪੂਰੇ ਮੰਝੇ ਹੋਏ ਹੰਢੇ ਹੋਏ ਮੁੰਡੇ ਆ ਰਹੇ ਨੇ ਬੜੀ ਛੋਟੀ ਉਮਰ ਦੇ। ਇੱਕ ਮੁੰਡਾ ਵੈਭਵ ਬੜਾ ਹੀ ਅੱਜ ਕੱਲ੍ਹ ਦੀ ਸੁਰਖੀਆਂ ਦੇ ਵਿੱਚ ਹੈ, ਛੋਟੀ ਜਿਹੀ ਉਮਰ ਹੈ ਤੇ ਮੁੰਡੇ ਨੇ ਕਮਾਲ ਕੀਤੀ ਹੋਈ ਹੈ। ਸੋਸ਼ਲ ਮੀਡੀਆ ਤੇ ਸਾਰੇ ਕਿਤੇ vaibhav suryavanshi, vaibhav suryavanshi ਹੋਈ ਪਈ ਹੈ।
ਦੇਖੋ, ਮਿਹਨਤ ਹੀ ਹੈ ਨਾ, ਜੇ ਕਿਸੇ ਨੇ ਮਿਹਨਤ ਕੀਤੀ ਹੈ ਤਾਂ ਉਸ ਮਿਹਨਤ ਦਾ ਉਹਨੂੰ ਫਲ ਮਿਲਦਾ ਹੀ ਆ।
ਹੂੰ। ਜੀ।
ਤਾਂ ਉਹਦੀ ਮਿਹਨਤ ਜਿਹੜੀ ਪਹਿਲੀ ਪਾਰੀ ਸੀਗੀ ਉਹਦੀ, ਉਹਦੇ 'ਚ ਹੀ ਦਿਖ ਗਈ ਸੀਗੀ ਜਦੋਂ ਉਹਨੇ ਡੈਬਿਊ ਕੀਤਾ। ਡੈਬਿਊ ਦੇ ਵਿੱਚ ਪਹਿਲੀ ਬਾਲ ਤੇ ਹੀ ਛੱਕਾ ਸੀ ਉਹਦਾ।
ਹੂੰ।
ਇੱਕ ਪੰਜਾਬ ਦਾ ਮੁੰਡਾ ਸੀਗਾ ਅਸ਼ਵਨੀ, ਉਹਦੀ ਪਹਿਲੀ ਬਾਲ ਤੇ ਵਿਕਟ ਸੀਗੀ।
ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਪਤਾ ਲੱਗ ਜਾਂਦਾ ਹੁੰਦਾ ਕਿ ਕਿਹੜਾ ਮਿਹਨਤ ਕਰਕੇ ਆਇਆ।
ਹੂੰ।
ਦੇਖੋ, ਉਮਰ ਦਾ ਹਾਲੇ ਇੱਕ ਕਹਿ ਲਓ ਕਿ ਕਿਤੇ ਨਾ ਕਿਤੇ ਵਿਵਾਦ ਵੀ ਹੈ ਕਿ ਲੋਕ ਮੰਨਦੇ ਹੀ ਨਹੀਂ ਕਿ ਕੋਈ 14 ਸਾਲ ਦੀ ਉਮਰ ਦੇ ਵਿੱਚ ਇਸ ਤਰ੍ਹਾਂ ਖੇਡ ਸਕਦਾ ਹੈ।
ਜੀ।
ਮਤਲਬ ਕਿ ਇੱਕ ਸ਼ੱਕ ਜ਼ਾਹਰ ਕੀਤਾ ਜਾਂਦਾ। ਮੈਂ ਨਹੀਂ ਕਹਿੰਦਾ ਕਿ ਉਹਦੀ ਉਮਰ ਦਾ ਕੋਈ ਹੋਏਗਾ ਹਿਸਾਬ ਕਿਤਾਬ, ਪਰ ਇੱਕ ਸ਼ੱਕ ਜ਼ਾਹਰ ਕੀਤਾ ਜਾਂਦਾ।
ਹੂੰ।
ਜਿਵੇਂ ਆਪਾਂ ਸੁਣਦੇ ਆ ਨਾ ਕਿ ਧਿਆਨ ਚੰਦ ਦੀ ਹਾਕੀ ਦੇ ਵਿੱਚ ਚੁੰਬਕ ਹੋਣ ਦਾ ਸ਼ੱਕ ਪੈਦਾ ਹੋ ਗਿਆ ਸੀਗਾ ਕਿ ਸ਼ਾਇਦ ਉਹਨਾਂ ਦੀ ਸਟਿੱਕ ਦੇ ਵਿੱਚ ਕੋਈ ਐਸੀ ਚੀਜ਼ ਹੈ ਕਿ ਗੇਂਦ ਚੁੰਬੜ ਜਾਂਦੀ ਹੈ।
ਹੂੰ। ਜੀ ਜੀ। ਹੂੰ।
ਤਾਂ ਇੱਥੇ vaibhav suryavanshi ਦੀ ਬੱਲੇਬਾਜ਼ੀ ਨੂੰ ਵੇਖ ਕੇ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ ਕਿ 14 ਸਾਲ ਦੀ ਉਮਰ ਦੇ ਵਿੱਚ, 14 ਸਾਲ ਦੀ ਉਮਰ ਦੇ ਵਿੱਚ ਤੇ ਜਵਾਕ ਆ ਸਾਡੇ ਤੇ ਇੱਥੇ ਰੀਲਾਂ ਹੀ ਬਣਾਉਣ ਤੋਂ ਨਹੀਂ ਹਟਦੇ, ਇੱਧਰ ਲੱਗੇ ਗੇਮਾਂ, ਵੀਡੀਓ ਗੇਮਾਂ ਜ਼ਿਆਦਾ ਖੇਡਦੇ ਆ।
ਹੂੰ, ਜੀ ਜੀ, ਬਿਲਕੁਲ।
ਤਾਂ 14 ਸਾਲ ਦੀ ਉਮਰ ਦੇ ਵਿੱਚ ਕੋਈ IPL ਦੇ ਗੇਂਦਬਾਜ਼ਾਂ ਨੂੰ ਫੇਸ ਕਰੇਗਾ, ਐਸਾ ਲੱਗਦਾ ਨਹੀਂ ਹੈ।
ਜੀ। ਹੂੰ।
ਪਰ ਦੇਖੋ, ਜੋ ਰਿਕਾਰਡ ਹੈ, ਰਿਕਾਰਡ ਦੇ ਮੁਤਾਬਕ 14 ਸਾਲ ਕੁਛ ਦਿਨ ਦੀ ਉਮਰ ਹੈ ਤੇ ਉਹਨੇ ਜਿਸ ਤਰ੍ਹਾਂ ਦੀ ਬੱਲੇਬਾਜ਼ੀ ਕੀਤੀ ਆ, ਮੈਂ ਵੀ IPL ਹੁਣ ਜ਼ਿਆਦਾ ਨਹੀਂ ਦੇਖਿਆ ਜਾਂਦਾ, ਕਦੇ ਕਦਾਈ ਜੇ ਕਿਤੇ ਫੁਰਸਤ ਹੋਵੇ ਤੇ ਦੇਖ ਲੈਂਦੇ ਆ।
ਜੀ। ਹੂੰ।
ਪਰ ਉਹ ਜਿਹੜੀ ਪਾਰੀ ਸੀ, ਮੈਂ ਜਿਵੇਂ ਸਵੇਰੇ ਉੱਠਿਆ, ਆਦਤ ਆ, ਦਰਜਨ ਤੋਂ ਵੱਧ ਅਖਬਾਰ ਪੜ੍ਹੀਦੇ ਆ, ਤਾਂ ਤਕਰੀਬਨ ਹਰੇਕ ਖੇਡ ਪੰਨੇ ਤੇ ਇਹ ਮੁੰਡਾ ਜਿਹੜਾ ਛਾਇਆ ਪਿਆ ਸੀ। ਮੈਂ ਕਿਹਾ ਵੀ ਉਹ ਪਾਰੀ ਤੇ ਚਲੋ ਪਹਿਲੇ ਮੈਚ ਦੀ ਉਹ ਬੜੀ ਯਾਦਗਾਰ ਸੀਗੀ।
ਹੂੰ। ਹੂੰ।
ਤੇ ਫਿਰ ਮੈਂ ਆਖਿਆ ਵੀ ਚਲੋ ਹਾਈਲਾਈਟਸ ਦੇਖਦਾ, ਤੇ ਫਿਰ ਮੈਂ ਹਾਈਲਾਈਟਸ ਦੇਖੇ ਕੱਢ ਕੇ, ਉਦੋਂ ਚੱਲ ਰਹੇ ਸੀਗੇ ਤੇ ਹਾਈਲਾਈਟਸ ਇਸ ਤਰ੍ਹਾਂ ਦੇ ਸੀਗੇ ਕਿ ਇਹਦੀ ਹਿੱਟਿੰਗ ਜਿਹੜੀ ਸੀਗੀ ਉਹ ਮੇਰੇ ਖਿਆਲ ਦੇ ਨਾਲ ਜਾਇਸਵਾਲ ਹੈ ਮੁੰਡਾ, ਬਹੁਤ ਕਾਬਲ ਹੈ ਮੁੰਡਾ, ਸ਼ੁਭਮਨ ਦਾ ਹਾਣੀ ਆ, ਬੜਾ ਟੈਲੈਂਟਡ ਆ।
ਜੀ। ਹੂੰ। ਜੀ।
ਤਾਂ ਉਹਦੀ ਮਤਲਬ ਕਿ ਬੈਟਿੰਗ ਨੂੰ ਵੀ ਇਹਦੀ ਹਿੱਟਿੰਗ ਜਿਹੜੀ ਆ ਫਿੱਕਿਆਂ ਪਾ ਰਹੀ ਸੀਗੀ। ਤੁਸੀਂ ਸੋਚ ਕੇ ਦੇਖੋ ਕਿ ਇੱਕ ਜਾਇਸਵਾਲ ਜਿਹੜਾ ਕਿ ਦੁਨੀਆ ਦੇ ਇਸ ਵੇਲੇ ਬਿਹਤਰੀਨ ਨੌਜਵਾਨਾਂ ਚੋਂ ਇੱਕ ਆ, ਉਹ ਦੂਸਰੇ ਐਂਡ ਤੇ ਫਿੱਕਾ ਨਜ਼ਰ ਆ ਰਿਹਾ ਸੀ।
ਬਿਲਕੁਲ।
ਇਹਦਾ ਮਤਲਬ ਇਹ ਹੈ, ਹਾਲਾਂਕਿ ਪਿਚ ਕਿਹੋ ਜਿਹੀ ਹੁੰਦੀ ਆ, ਸਵਿੰਗ ਕਿਹੋ ਜਿਹੀ ਹੋ ਰਹੀ ਆ, ਸਾਹਮਣੇ ਬੋਲਰ ਕਿਹੋ ਜਿਹੇ ਆ, ਇਹ ਸਾਰੀਆਂ ਚੀਜ਼ਾਂ ਕ੍ਰਿਕਟ 'ਚ ਮੈਟਰ ਕਰਦੀਆਂ ਨੇ।
ਹੂੰ। ਜੀ ਬਿਲਕੁਲ।
ਪਰੰਤੂ ਮੇਰਾ ਮੰਨਣਾ ਹੈ ਕਿ ਕੋਈ ਨਿਰਭੈ ਹੋ ਕੇ ਖੇਡਦਾ ਏਡੀ ਛੋਟੀ ਉਮਰ ਦੇ ਵਿੱਚ ਤੇ ਉਹਦੀ ਜਿਹੜੀ ਸਿਲੈਕਸ਼ਨ ਆਫ ਸ਼ਾਟਸ ਹੈ ਉਹ ਇੰਨੀ ਜ਼ਬਰਦਸਤ ਹੈ, ਤਾਂ ਕਿਤੇ ਨਾ ਕਿਤੇ ਮੰਨਣਾ ਪਊਗਾ ਕਿ ਟੈਲੈਂਟ ਤੇ ਉਹਦੇ 'ਚ ਹੈਗਾ।
ਹੂੰ। ਬਿਲਕੁਲ, ਮਿਹਨਤ ਕਿਤੇ ਹੈ ਉਹਦੀ।
ਕਿਉਂਕਿ ਉਹਦੇ ਵਿੱਚ ਇਹ ਵੀ ਹੈ ਨਾ ਕਿ ਰਾਹੁਲ ਦਰਾਵਿੜ ਦਾ ਬਹੁਤ ਵੱਡਾ ਰੋਲ ਆ।
ਹੂੰ।
ਦਰਾਵਿੜ ਜਿੱਥੇ ਵੀ ਜਾਏਗਾ, ਦਰਾਵਿੜ ਉਹ ਕਹਿ ਲਓ ਪਾਰਸ ਆ, ਜਿਹਨੂੰ ਵੀ ਛੋਏਗਾ ਉਹ ਸੋਨਾ ਬਣ ਜਾਏਗਾ।
ਬੇਸ਼ੱਕ ਬੇਸ਼ੱਕ।
ਰਾਹੁਲ ਦਰਾਵਿੜ ਦਾ ਮਾਰਗਦਰਸ਼ਨ ਇਸ ਮੁੰਡੇ ਵਾਸਤੇ ਮੈਂ ਕਹੂੰਗਾ ਕਿ ਬਹੁਤ ਭਾਗਾਂ ਭਰਿਆ ਹੈ।
ਹੂੰ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਬੱਚੇ ਦੀ ਆਪਦੀ ਇੱਕ ਕਹਾਣੀ ਆ। ਇਹਦਾ ਪਿਓ ਜਿਹੜਾ ਸੀਗਾ ਉਹ ਖੁਦ ਲੋਚਾ ਰੱਖਦਾ ਸੀਗਾ ਕਿ ਕ੍ਰਿਕਟਰ ਬਣਾਂ, ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਉਹ ਤੋਂ ਨਹੀਂ ਬਣ ਹੋਇਆ।
ਹੂੰ।
ਤਾਂ ਫਿਰ ਉਹਦੇ ਘਰ ਜਦੋਂ ਇਹ ਪੈਦਾ ਹੋਇਆ ਤਾਂ ਉਹਨੇ ਇਹ ਸੁਪਨਾ ਵੇਖਿਆ ਸੀਗਾ ਕਿ ਜੋ ਮੈਂ ਪੂਰਾ ਨਹੀਂ ਕਰ ਸਕਿਆ ਇਹ ਬੱਚਾ ਪੂਰਾ ਕਰੂਗਾ, ਤੇ ਉਹਨੂੰ ਪੂਰਿਆਂ ਕਰਵਾਉਣ ਵਾਸਤੇ ਉਹਨੇ ਆਪਣੀ ਜ਼ਮੀਨ ਤੱਕ ਵੇਚੀ ਹੋਈ ਆ।
ਜੀ।
ਠੀਕ ਹੈ ਜੀ, ਇਹ ਐਡਾ ਮੁੰਡਾ ਲਗਨ ਵਾਲਾ ਸੀਗਾ, ਉਹ ਕਹਿ ਲਓ ਕਿ ਬਈ 10-10 ਟਿਫਨ ਲੈ ਕੇ ਆਉਂਦਾ ਸੀ ਬੋਲਰਾਂ ਵਾਸਤੇ ਨੈਟ ਪ੍ਰੈਕਟਿਸ ਦੇ ਦੌਰਾਨ।
ਹੂੰ। ਜੀ।
ਘਰੋਂ 8-8 10-10 ਜਾਣਿਆਂ ਦੀ ਰੋਟੀ ਲੈ ਕੇ ਆਉਂਦਾ ਸੀ ਕਿ ਪਰਵਾਹ ਨਾ ਕਰੋ, ਮੈਨੂੰ ਬਾਲਾਂ ਖੜਾਈ ਚੱਲੋ।
ਹੂੰ, ਕਿਆ ਬਾਤ, ਕਿਆ ਬਾਤ।
ਠੀਕ ਹੈ ਨਾ ਜੀ, ਛੋਟੀ ਉਮਰ ਦੇ ਵਿੱਚ ਇਹੋ ਜਿਹੀ ਸੋਚ ਆ। ਸੋ ਇਸ ਤਰ੍ਹਾਂ ਦੇ ਫਲ ਮਿਲਦੇ ਹੁੰਦੇ। ਮੈਂ ਅੱਗੇ ਕਹਿੰਦਾ ਹੁੰਦਾ ਕਿ ਬਾਈ ਜੇ ਤੁਸੀਂ ਆਪਣੇ ਪਿਓ ਦੀ ਇੱਜ਼ਤ ਜਿੰਨੀ ਕੁ ਹੈਗੀ ਆ ਉਹਨੂੰ ਘਟਾ ਦਿੱਤਾ, ਜਾਂ ਜਿਹੜੀ ਉਹਦੀ ਜਾਇਦਾਦ ਆ ਉਹਨੂੰ ਘਟਾ ਦਿੱਤਾ ਜਾਂ ਖਤਮ ਕਰ ਦਿੱਤਾ, ਤੇ ਤੁਹਾਡਾ ਦੁਨੀਆ 'ਚ ਆਇਆਂ ਦਾ ਸਵਾਦ ਕੋਈ ਨਹੀਂ ਜਾਏਗਾ।
ਹੂੰ। ਜੀ। ਸੱਚੀ।
ਸਵਾਦ ਤਾਂ ਹੀ ਆ ਜਿੰਨੀ ਉਹਦੀ ਇੱਜ਼ਤ, ਉਹਨੂੰ ਤਾਂ ਲੈ ਕੇ ਜਾਓ ਸਮਾਜ ਦੇ ਵਿੱਚ, ਉਹਦਾ ਰੁਤਬਾ ਮਰਾਤਬਾ ਹੋਰ ਉੱਚਾ ਕਰ ਦਿਓ।
ਹੂੰ। ਜੀ।
ਤੇ ਜੇ ਜਾਇਦਾਦ ਥੋੜੀ ਵੀ ਆ ਕੋਈ ਫਰਕ ਨਹੀਂ ਪੈਂਦਾ, ਉਹਨੂੰ ਵਧਾ ਦਿਓ।
ਹੂੰ।
ਜੇ ਇਦਾਂ ਕਰ ਗਏ ਸਫਲ ਹੋ, ਨਹੀਂ ਤੇ ਫਿਰ ਐਵਰੇਜ ਜਾਂ ਬਿਲੋ ਐਵਰੇਜ ਤੇ ਭਾਈ ਦੁਨੀਆ ਤੁਰੀ ਫਿਰਦੀ ਆ।
ਜੀ। ਤੁਰੀ ਫਿਰਦੀ ਹੈ, ਬਿਲਕੁਲ ਜੀ ਬਿਲਕੁਲ। ਬੱਲੀ ਸਾਹਿਬ ਕਹਿ ਰਹੇ ਨੇ ਕਿ ਸੁਣਿਆ ਸਰਕਾਰੀ ਬੱਸ ਤੇ ਆਇਆ ਸੀ ਤੇ ਮਰਸੀਡੀਜ਼ ਗੱਡੀ ਤੇ ਗਿਆ। ਸੱਚਮੁੱਚ ਜੀ, ਜਦੋਂ ਕਹਿੰਦੇ ਵੀ ਚੁੱਪ ਚਪੀਤੇ ਜੇ ਮਿਹਨਤ ਕੀਤੀ ਹੋਵੇ ਤੇ ਜਦੋਂ ਨਤੀਜੇ ਬੋਲਦੇ ਨੇ ਫਿਰ ਇੱਦਾਂ ਹੁੰਦਾ ਹੈ ਬਈ।
ਹਾਲੇ ਦੇਖੋ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਤੁਲਨਾਤਮਕ ਤੌਰ ਤੇ ਕੋਈ ਕਹਿ ਰਿਹਾ ਕਿ ਸਚਿਨ ਤੇਂਦੁਲਕਰ ਬਣ ਗਿਆ ਇੰਡੀਆ ਦਾ ਦੂਜਾ ਸਚਿਨ, ਉਹ ਹਾਲੇ ਚੀਜ਼ਾਂ ਨਾ ਜਿਹੜੀਆਂ ਉਹ ਕਾਹਲੀ 'ਚ ਹੁੰਦੀਆਂ ਨੇ। ਠੀਕ ਹੈ, ਕਿਸਮਤ ਇੱਥੇ ਬਦਲ ਜਾਂਦੀ ਹੈ ਰਾਤੋਂ ਰਾਤ, ਕਿਉਂਕਿ ਕ੍ਰਿਕਟ ਦੇ ਵਿੱਚ ਹੁਣ ਇਸ ਵੇਲੇ ਬਹੁਤ ਪੈਸਾ ਆ, ਬਹੁਤ ਧਨ ਆ।
ਜੀ। ਹੂੰ।
ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਚਿਨ ਤੇਂਦੁਲਕਰ ਨਾਲ ਜਿਹੜੇ ਲੋਕ ਤੁਲਨਾ ਕਰ ਰਹੇ ਉਹ ਕਾਲੇ ਹਾਲੇ। ਸਚਿਨ ਤੇਂਦੁਲਕਰ ਨਹੀਂ ਸਰ, ਸਚਿਨ ਤੇਂਦੁਲਕਰ ਦਾ ਕ੍ਰਿਕਟ ਕੈਰੀਅਰ ਉਸ ਟੀਮ ਦੇ ਸਾਹਮਣੇ ਸ਼ੁਰੂ ਹੋਇਆ ਸੀਗਾ ਜਿਸ ਟੀਮ ਦੇ ਬੌਲਰ ਐ ਲਾਈਨ 'ਚ ਦੂਰ ਖੜੇ ਹੀ ਨਾ, ਉਹ ਪਵੇਲੀਅਨ 'ਚ ਬੈਠੇ ਆਂਦਾ ਨਾ, ਮੈਂ ਹੁਣ ਤੁਹਾਨੂੰ ਕੀ ਕਵਾਂ ਕਿ ਮੂਤ ਕਢਾਉਣ ਵਾਲੀ ਗੱਲ ਕਰਦੇ ਸੀ।
ਕਾਲੇ, ਬਿਲਕੁਲ, ਲੰਬਾ ਸਫ਼ਰ ਹੈ ਜੀ। ਹੂੰ। ਬਿਲਕੁਲ, ਦਿਸਦੇ ਸੀ ਉਹ। ਹੂੰ। ਹੂੰ।
ਅਕਰਮ ਸੀਗਾ, ਯੂਨਸ ਸੀਗਾ, ਉਸ ਵੇਲੇ ਆਕਬ ਜਵੇਦ ਆ ਚੁੱਕਾ ਸੀਗਾ ਸਰ।
ਐਡੇ ਐਡੇ ਉੱਚੇ ਹੀ ਸੀ ਉਹ ਹਾਈਟ ਵਾਈਜ਼ ਵੀ, ਤੇ ਚਲੋ ਟੈਲੈਂਟ ਤੇ ਉਹਨਾਂ ਦਾ ਸੀ ਬੜਾ ਸ਼ਾਰਪਨੈਸ।
ਆ ਠੀਕ ਆ, ਹਾਂਜੀ, ਉੱਚੇ ਤੇ ਹੈਗੇ ਸੀਗੇ, ਪਰ ਉਹ ਬੋਲਰ ਹੀ ਇੰਨੇ ਤੇਜ਼, ਇੰਨੇ ਤਗੜੇ ਸਵਿੰਗਰ ਸੀਗੇ ਕਿ ਕਹਿ ਲਓ ਕਿ ਬਹੁਤ ਬੁਰੀ ਕਰਦੇ ਸੀਗੇ।
ਜੀ।
ਤਾਂ ਉਸ ਬੈਟਰੀ ਦੇ ਖਿਲਾਫ ਜਾ ਕੇ ਸਚਿਨ ਤੇਂਦੁਲਕਰ ਦਾ ਕੈਰੀਅਰ ਸਟਾਰਟ ਹੋਣਾ, ਵਕਾਰ ਯੂਨਸ ਦੀ ਬਾਊਂਸਰ ਨੱਕ ਤੇ ਲੱਗਣੀ, ਫਿਰ ਉਹਦਾ ਡਿੱਗਣਾ, ਲਹੂ ਲੁਹਾਨ ਹੋਣ ਦੇ ਬਾਵਜੂਦ ਉਹਨੇ ਖੇਡਣਾ, ਇੱਕ ਸ਼ਾਨਦਾਰ ਪਾਰੀ ਖੇਡਣੀ ਟੈਸਟ ਕ੍ਰਿਕਟ ਦੇ ਵਿੱਚ ਸਰ, ਉਹ ਵੀ ਪਾਕਿਸਤਾਨ ਦੇ ਹੋਮ ਗਰਾਊਂਡ ਤੇ, ਠੀਕ ਹੈ ਜੀ।
ਹੂੰ ਜੀ।
ਤੇ ਉਸ ਤੋਂ ਬਾਅਦ ਫਿਰ ਉਹਨੇ ਆਪਣੇ ਆਪ ਨੂੰ ਵਨਡੇ 'ਚ ਸਾਬਤ ਕਰਨਾ, ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ, ਠੀਕ ਹੈ ਨਾ ਜੀ, ਉਹ ਸਫ਼ਰ ਬਹੁਤ ਜੁਦਾ ਸੀ, ਉਹ ਸਫ਼ਰ ਬਹੁਤ ਲੰਬਾ ਸੀਗਾ।
ਹੂੰ ਬਿਲਕੁਲ, ਲੰਬਾ ਸਫ਼ਰ ਉਹਨਾਂ ਨੇ ਕੀਤਾ ਹੈ, ਬਿਲਕੁਲ। ਹੂੰ
ਬਹੁਤ ਹੋਰ ਵੀ ਇਸ ਤਰ੍ਹਾਂ ਦੇ ਟੈਲੈਂਟ ਹੈਗੇ ਆ। ਸੋ ਸੂਰਿਆਵੰਸ਼ੀ ਦੇ ਵਿੱਚ ਹੈ ਟੈਲੈਂਟ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ। ਮੈਂ ਕਹਿ ਰਿਹਾ ਕਿ ਗਜ਼ਬ ਦਾ ਉਹ ਮੁੰਡਾ, ਖਾਸ ਤੌਰ ਤੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਨਿਧੜਕਤਾ ਜਿਹੜੀ ਹੈ ਨਾ, ਉਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ।
ਜੀ।
ਪਰ ਜੋ ਸਚਿਨ ਤੇਂਦੁਲਕਰ ਨੇ ਕੀਤਾ, ਉਹ ਸਚਿਨ ਤੇਂਦੁਲਕਰ ਦਾ ਹਾਲੇ ਤੱਕ ਮੈਨੂੰ ਨਹੀਂ ਲੱਗਦਾ ਕਿ ਕੋਈ ਤੋੜ ਹੈ।
ਹੂੰ ਹੂੰ ਹੂੰ
ਉਹ ਜਿੱਥੋਂ ਤੱਕ ਉਹ ਪਹੁੰਚੇ, ਉੱਥੋਂ ਤੱਕ ਤੇ ਸ਼ਾਇਦ ਹੋਰ ਇੰਡੀਅਨ ਹਾਲੇ, ਚਾਹੇ ਵਿਰਾਟ ਕੋਹਲੀ ਹੈ, ਉਸ ਰਿਕਾਰਡ ਤੱਕ ਤਾਂ ਉਹ ਵੀ ਨਹੀਂ ਪਹੁੰਚ ਸਕਦਾ।
ਜੀ ਬਿਲਕੁਲ।
ਵਿਰਾਟ ਕੋਹਲੀ ਬਹੁਤ ਵੱਡਾ ਟੈਲੈਂਟ ਹੈ ਜੀ। ਕਿਉਂਕਿ ਗੱਲ ਸੁਖਮ ਸਾਹਿਬ ਇਹ ਹੈ ਕਿ ਅਸੀਂ ਛੋਟੇ ਹੁੰਦੇ ਤੋਂ ਕ੍ਰਿਕਟ ਵੇਖੀ, ਅਸੀਂ ਉਹ ਪੁਰਾਣੇ ਗੇਂਦਬਾਜ਼ ਦੇਖੇ, ਜੇ ਉਹ ਉਦੋਂ ਦੇ ਦੇਖੇ ਹੋਈਏ ਨਾ, ਤੇ ਜਿਹੜੇ ਪਿੱਚ ਤੇ ਖੂਨ ਡੋਲ ਕੇ ਕਹਿੰਦੇ ਸੀ ਮਜ਼ਾ ਆਉਂਦਾ ਸਾਨੂੰ, ਉਹ ਖੂਨ ਖੂਨ ਆਂਦੇ ਸੀ ਸਾਨੂੰ ਲਹੂ ਚਾਹੀਦਾ, ਲਹੂ।
ਹੂੰ ਜੀ। ਬਿਲਕੁਲ। ਜੀ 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 ਬਿਲਕੁਲ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਮਿਹਰਬਾਨੀ ਜੀ। ਸਿੱਧੂ ਸਾਹਿਬ, ਕੱਲ ਗੱਲ ਹੋ ਚੁੱਕੀ ਹੈ ਜੀ, 31 ਮਈ ਤੱਕ ਜਿਹੜਾ ਕਹਿ ਰਹੇ ਨੇ ਕਿ ਨਸ਼ਾ ਖਤਮ ਕਰ ਦੇਣਾ, ਡੀਜੀਪੀ ਸਾਹਿਬ ਕਹਿ ਰਹੇ ਸੀ, ਇਸ ਤੇ ਗੱਲ ਹੋਈ ਕੱਲ ਬਾਤ ਤਫਸੀਲ, ਤੁਸੀਂ ਕੱਲ ਵਾਲਾ ਪ੍ਰੋਗਰਾਮ ਸੁਣ ਸਕਦੇ ਹੋ ਦੁਬਾਰਾ ਤੋਂ। ਪ੍ਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਤੇ ਦੋਸ਼ ਲੱਗੇ ਨੇ, ਤੁਸੀਂ ਕਿਵੇਂ ਦੇਖਦੇ ਹੋ? ਤੇ ਮਿੰਟੂ ਜੀ, ਇਹ ਸਵਾਲ ਮੈਂ ਵੀ ਤੁਹਾਡੇ ਤੋਂ ਪੁੱਛ ਲੈਣਾ। ਇੰਦਰਜੀਤ ਸਿੰਘ ਹੋਰਾਂ ਨੇ ਕਾਫੀ ਖੁਲਾਸੇ ਕੀਤੇ ਨੇ, ਉਹ ਤੇ ਕਹਿੰਦੇ ਕਿ ਭਾਈ ਅੰਦੋਲਨ ਦੇ ਨਾਂ ਤੇ ਕਰੋੜਾਂ ਰੁਪਏ ਦਾ ਗਬਨ ਕਰ ਗਏ ਆ, ਇੱਥੋਂ ਤੱਕ ਕਿ ਲੰਗਰ ਦੀਆਂ ਜਿਹੜੀਆਂ ਦਾਲਾਂ ਸੀ, ਲੰਗਰ ਦਾ ਦੁੱਧ ਸੀ, ਉਹ ਤੱਕ ਵੇਚ ਦਿੱਤਾ ਗਿਆ। ਕਿੰਨਾ ਕੁ ਇਹਦੇ 'ਚ ਸੱਚਾਈ ਹੈ, ਕਿਵੇਂ ਇਸ ਚੀਜ਼ ਨੂੰ ਵੇਖੀਏ?
ਦੇਖੋ, ਮੈਂ ਨਹੀਂ ਕੁਝ ਕਹਿ ਸਕਦਾ ਕਿ ਸੱਚਾਈ ਕਿੰਨੀ ਕੁ ਹੈ, ਕਿਉਂਕਿ ਦੋਸ਼ ਲਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਬੰਦਾ ਜਿਹੜਾ ਹੈ ਉਹ ਸਾਹਮਣੇ ਵਾਲਾ।
ਹੂੰ।